ਰੰਗ ਚੜਾਇਆ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੇ ਮੀਠਾ ਲਾਇਆ। ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਆਪੇ ਹੀ ਪਉ ਪਾਇਦਾ ਪਿਆਰਾ, ਬਨ ਬੱਕਰੀ ਸਿਉ ਹਢਾਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਠ ਅਗਨ ਰਖਾਇਆ। ਆਪੇ ਹੀ ਆਪ ਵਰਤਦਾ ਪਿਆਰਾ, ਪੈ ਅਗਨ ਨਾ ਸਕੇ ਜਲਾਇਆ। ਆਪੇ ਮਾਰ ਜਵਾਇਦਾ ਪਿਆਰਾ, ਸਾ ਲੈਂਦੇ ਸਭ ਲਵਾਇਆ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ। ਜੋ ਆਪ ਚਲਾਏ ਸੋ ਚਲੀਏ ਪਿਆਰੇ, ਜੋ ਹਰ ਪ੍ਰਭ ਮੇਰੇ ਭਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵੀ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਗਉਣ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲਹਿ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਇਹੋ ਜਾਣਾ ਆਖਾ ਨਾਹੀ ਕਹਿਣਾ ਕਥ ਨ ਜਾਈ। ਗੁਰਾਂ ਏਕ ਦੇ ਬੁਝਾਈ ਸਭਨਾ ਜੀਆਂ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨਾ ਹੋਵੀ ਜੇ ਲਾਏ ਹਾਂ ਚਿਤਾਰ। ਭੁਖਿਆਂ ਭੁੱਖ ਨਾ ਉਤਰੀ ਜੇ ਬੰਨਾ ਭੁਈਆਂ ਭਾਰ, ਸਹਿ ਸਿਆਣਪਾ ਲੱਖ ਹੋਵੈ ਸੈਕੰਡ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਚੀਜ਼ ਹੁਕਮ ਸੁਖ ਪਾਈਐ, ਸਗਨਾ ਹੁਕਮੀ ਬਖਸ਼ੀਸ ਵਿਖ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ, ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ। ਗਾਵੇ ਕੋ ਤਾਣ ਹੋਵੈ ਤਿਸੈ ਤਾਣ, ਗਾਵੇ ਕੋ ਦਾਤ ਜਾਣੇ ਨਿਤਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਤਿਸੈ ਦੂਰ, ਗਾਵੇ ਕੋ ਵੇਖਿਆ ਦਾ ਹਜ਼ੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਪੋਥੀ ਪੋਟ ਪੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਗਾਜਾਂ ਤਨਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੁ, ਨਾਨਕ ਵਿਸੈ ਬੇਪਰਵਾਹ। ਸਾਚਾ ਸਾਹਿਬ ਸਚ ਨਾਏ ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਫੇਰ ਕੈ ਅੱਗੇ ਰਖੀਐ ਕੇ ਤਿਸੈ ਦਰਬਾਰ। ਮੂੰਹ ਅੱਗੇ ਬੋਲਣ ਬੋਲੀਐ ਜਿ ਤਉ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਰਮੀ ਭੋਗ ਦਵਾਰ। ਨਾਨਕ ਜਿਵੈ ਜਾਣੀਐ ਸਭ ਆਪੇ ਸਚਿਆਰ। ਆਪੇ ਨ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾਂ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਏਕ ਪੁਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁਖਿਆਂ ਭੁਖ ਨਾ ਉਤਰੀ, ਜੇ ਬੰਨਾ ਤੁਰੀਆ ਭਾਰ। ਸਹਿ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਮ ਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਮ ਤਾਨ ਜਾਣੀ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਬਿਖਮ ਵਿਚਾਰ। ਗਾਵੇ ਕੋ ਸਾਜ ਧਰੀ ਤਨ ਖੇਹ, ਗਾਵੇ ਕੋ ਜੀ ਲੈ ਫੇਰ ਦੇਹ। ਗਾਵੇ ਕੋ ਜਾਪੈ ਤਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ। ਕਥਨਾ ਕਥੀ ਨ ਆਵੈ ਤੋੜ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈ ਦੇ ਜਗ ਪਾਏ, ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੁ, ਨਾਨਕ ਬਿਗਸੈ ਬੇਪਰਵਾਹ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਪਾਉ ਪਾਰ। ਆਖੈ ਮੰਗਹਿ ਦੇਹ ਦੇ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਮੂੰਹ ਕੇ ਬੋਲਣ ਬੋਲੀਐ, ਜਿਸ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੁਖ ਦਵਾਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਜੇਹੋ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਗੁਰਾਂ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨ ਜਾਈ। ਤੀਰਥ ਨਾਵਾਂ ਜੁਗ ਪਾਵਾਂ, ਬਿਨ ਭਾਣੇ ਕਈ ਨਾਇ ਕਰੀ। ਜੇਤੀ ਸਿਰਟ ਉਪਾਈ, ਵੇਖਾ ਬਿਨ ਕਰਮਾ ਕੇ ਮਿਲੇ ਲਈ। ਮਤ ਰਤਨ ਜਵਾਹਰ ਮਾਨਿਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾਂ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਬਿਸਰ ਨ ਜਾਈ। ਜੇ ਜੁਗ ਚਾਰੇ ਆ ਰਜਾ, ਹੋਰ ਦਸੂਣੀ ਹੋਏ। ਨਵਾਂ ਖੰਡਾ ਵਿਜਾ। ਸੁਣਹਿ ਮੁਖ ਸਲਾਹਣ ਮੰਦ, ਸੁਣਹਿ ਜੋਗ ਜਤਨ, ਸੁਣੈ ਦੁਖ ਪਾਪ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਅੰਮ੍ਰਿਤ ਕਾ ਇਸਨਾਨ। ਸੁਣੈ ਪਰਪੜ ਪਾਵੇ ਮਾਨ, ਸੁਣੈ ਲਾਗੇ ਸਹਿ ਜਾਨ। ਨਾਸ ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਹੈ ਬੇਜੇ ਬਦਲਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਗਾਵੇ ਬਿਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਹੋਏ। ਮੰਨੈ ਸੁਖ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨ ਖਾਏ, ਮੰਨੈ ਜਮ ਕੇ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਰਸ ਨ ਪ੍ਰਗਟ ਜਾਏ। ਮੰਨੈ ਮਤ ਨ ਚੱਲੈ ਪੰਥ, ਮੰਨੈ ਤਨ ਸੇਤੀ ਤਨ ਬੰਦ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੇ ਮੁਖ ਦਵਾਰੇ, ਮੰਨੈ ਪਰਵਾਰੇ ਕਾ ਥਾਰੇ। ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਚੇ ਸੋ ਹੈ ਦਰਗਾਹ ਜਾਣ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੇ ਵਿਚਾਰ। ਅਸੰਖ ਤਪਤਾ ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਅਸੰਖ ਕੂੜੇ ਅਰ ਕੂੜੇ ਫਿਰਾਏ, ਅਸੰਖ ਮਲੇਛ ਮਲ ਕਪਟ ਖਾਏ। ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਸੀ ਸਮਾਗਮ ਸ਼੍ਰੀਮਾਨ ਸੰਤ ਬਾਬਾ ਗੋਪਾਲ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਸੰਤੋਖ ਸਿੰਘ ਜੀ ਦੇ ਬਰਸੀ ਸਮਾਗਮ 6, 7, 8 ਫਰਵਰੀ 2025 ਨੂੰ, ਜੋ ਅੱਜ ਤਿੰਨ ਅਖੰਡ ਪਾਠਾਂ ਦੀ ਆਰੰਭਤਾ ਗੁਰਦੁਆਰਾ ਸੰਤ ਬਾਬਾ ਗੋਪਾਲ ਸਿੰਘ ਜੀ ਜੋਹਲਾਂ ਵਾਲੇ ਵਿਖੇ ਮੁੱਖ ਪ੍ਰਬੰਧਕ ਸ਼੍ਰੀਮਾਨ 108 ਮਹਾਂਪੁਰਖ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਮਾਗਮ ਕਰਾਏ ਜਾ ਰਹੇ ਹਨ, ਜਿਹਦੇ ਤਿੰਨ ਅਖੰਡ ਪਾਠਾਂ ਦੇ ਸਮਾਗਮ ਆਰੰਭ ਕੀਤੇ ਗਏ ਹਨ। ਆਈਆਂ ਸੰਗਤਾਂ ਨੂੰ ਗੁਰਦੁਆਰਾ ਸੰਤ ਮਹਾਂਪੁਰਖ ਜੋ ਬਾਬਾ ਗੋਪਾਲ ਸਿੰਘ ਜੀ ਦੇ ਜਲੰਧਰ ਜੋਹਲਾਂ ਵਿਖੇ ਆਈਆਂ ਸੰਗਤਾਂ ਨੂੰ ਜੀ ਆਖਦੇ ਹੋਏ ਮੁੱਖ ਪ੍ਰਬੰਧਕ ਬਾਬਾ ਅਜੀਤ ਸਿੰਘ ਜੀ ਜਿਹੜੇ ਕੁਟੀਆਂ ਜੋਹਲਾਂ ਸੰਗਤਾਂ ਨੂੰ ਜੀ ਆਖਦੇ ਹੋਏ ਜੋ ਬਾਹਰ ਬੋਰਡ ਦੇ ਰਹੇ ਦੇਵ ਸੰਗਤਾਂ ਦਾ, ਸਮੂਹ ਸੰਗਤਾਂ ਦਾ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ। ਇਸ ਵਿੱਚ ਦਰਸ਼ਨ ਦੇਣ ਤੇ ਮਹਾਂਪੁਰਖਾਂ ਵੱਲੋਂ ਬੇਨਤੀ ਕੀਤੀ ਗਈ, ਪ੍ਰੇਰਿਤ ਕੀਤਾ ਗਿਆ ਕਿ ਵੱਧ ਤੋਂ ਵੱਧ ਸੰਗਤਾਂ ਇਸ ਆਪਣੇ ਮਨ ਦੇ ਨਾਲ ਇਸ ਸਥਾਨਾਂ ਦੇ ਜੋ ਅੱਜ ਅਖੰਡ ਪਾਠ ਰੱਖੇ ਗਏ ਹਨ 6, 7, 8 ਫਰਵਰੀ ਦਿਨ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਸ਼੍ਰੀਮਾਨ ਬਾਬਾ ਸੰਤ ਮਹਾਂਪੁਰਖ ਮਹਾਰਾਜ ਜੀ ਕਿਸਾਨ ਸਿੰਘ ਜੀ, ਸ਼੍ਰੀਮਾਨ 108 ਬਾਬਾ ਗਿਆਨ ਸਿੰਘ ਜੀ, ਸ਼੍ਰੀਮਾਨ 108
ਮਹਾਂਪੁਰਖ ਸੰਤ ਹਰਭਜਨ ਸਿੰਘ ਜੀ ਵਿਰਕ ਜੀ ਜੋ ਵਰਸਾਏ ਸ਼੍ਰੀਮਾਨ ਸੰਤ 108 ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਮੌਜੂਦਾ ਮੁਖੀ ਨਿਰਮਲ ਕੁਟੀਆ ਜੌਲਾਂ ਵਿਖੇ ਦੇ ਦੇਖ ਰੇਖ ਹੇਠ ਸਮਾਗਮ ਹੈ, ਜੋ ਉਸ ਦਿਨ 8 ਤਰੀਕ ਨੂੰ 11 ਤੋਂ ਸਵੇਰੇ 2 ਵਜੇ ਤੱਕ ਜੋ ਸਮਾਗਮ ਇਹ ਹੁਣ ਸਮਾਪਤੀ ਹੋਣਾ ਹੈ। ਉਸ ਵੇਲੇ ਕੀਰਤਨ ਦਰਬਾਰ ਸਜਾਇਆ ਗਿਆ। ਸਮੂਹ ਸੰਗਤਾਂ ਦਾ ਮਹਾਂਪੁਰਖਾਂ ਵੱਲੋਂ ਧੰਨਵਾਦ। ਇਸ ਮਹਾਂਪੁਰਖਾਂ ਵੱਲੋਂ ਬੇਨਤੀ ਕੀਤੀ ਗਈ ਇਸ ਵੱਧ ਤੋਂ ਵੱਧ ਇਸ ਸਥਾਨਾਂ 'ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਓ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਦੁਬਾਰਾ ਖੋਲ੍ਹ ਕੇ ਸਾਰੇ ਦਰਸ਼ਨ ਕਰੀਏ। ਇਹ ਸਥਾਨ ਜੋ
ਏਤੀ ਤੁਮ ਮੰਗਿਆ ਲਖਾਂ ਤੇ ਵਾਹ ਪਵੈ ਕਰਮਾ ਜਾਣੀ ਹੈ ਸਾਧ ਸੁਲਤਾਨ ਜਰਾ ਸਤੀ ਮਾਲ ਧਨ ਕੀ ਚਰਨਾ ਹੋਵੈ ਜੇ
ਇਹ ਸਥਾਨ ਨਿਰਮ ਜੋ ਰਾਮਾ ਮੰਡੀ ਜਲੰਧਰ ਜੋ ਇੰਡੀਆ ਪੰਜਾਬ ਹੈ ਸਥਿਤ, ਉਸ ਤੋਂ ਆਰੰਭ ਹੁਸ਼ਿਆਰਪੁਰ ਰੋਡ ਹਾਈਵੇ 'ਤੇ ਸਥਿਤ ਹੈ। ਆਓ ਅੰਦਰ ਜਿੱਥੇ ਅਖੰਡ ਪਾਠ ਆਰੰਭ ਹੈ ਦਰਸ਼ਨ ਕਰਾਈਏ। Avtar Singh Maru ਯੂਟਿਊਬ ਚੈਨਲ ਆਪ ਦੀ ਸੇਵਾ ਦਾ ਮੁੱਖ ਹਾਜ਼ਰ ਹੈ।
ਅੰਤ ਨ ਜਨਮ ਬੋਲਨ ਅੰਤ ਨ ਵੇਖਨ ਪਰਮਾਂਤ ਅੰਤ ਨ ਜਾਪੇ ਕਿਆ ਗੁਣ ਮੰਤੇ ਆਪਣ ਜਾਪੇ ਕੀਤਾ ਆਕਾਰ ਆਪਣ ਜਾਪੇ ਪਾਰਾਵਾਰ ਅੰਤ ਕਾਲ ਕੇ ਤੇਰ ਲਾਹ।
ਆਪ ਸੇਵਾ ਕਰਦੇ ਹੋਏ ਸਥਾਨਾਂ ਦੀ ਆ ਇੱਥੇ ਮਾਲਾ ਗੇਟ ਹੈ ਜੀ।
ਬੜੇ ਉੱਚਾ ਰਾਮ ਏਵੜ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਅੱਜ ਤੇ ਅਖੰਡ ਪਾਠ ਆਰੰਭ ਕੀਤੇ ਗਏ ਹਨ, ਦਰਸ਼ਨ ਕਰਾਈਏ।
ਬਹੁਤਾ ਕਰਮ ਲਿਖਿਆ ਨ ਜਾਏ, ਜਿਤਨਾ ਜਾਪੈ ਤਿਨਾ ਸਮਾਏ।
ਸੰਗਤਾਂ ਤਨ ਤੇ ਮਨ ਨਾਲ ਸੇਵਾ ਕਰਦੀਆਂ ਹੋਈਆਂ ਇਸ ਸਥਾਨਾਂ 'ਤੇ ਜੋ ਅਖੰਡ ਪਾਠ ਤਿੰਨ ਮਹਾਂਪੁਰਖਾਂ ਦੀ ਬਰਸੀਆਂ ਸੰਬੰਧ ਵਿੱਚ ਅਖੰਡ ਪਾਠ ਰੱਖੇ ਗਏ ਹਨ, ਜੋ ਤਨ ਤੇ ਮਨ ਸੇਵਾ ਕਰਦੇ ਹੋਏ ਸੰਗਤਾਂ ਸ਼ਮੂਲੀਅਤ ਕਰਦੀਆਂ ਹੋਈਆਂ ਸੰਗਤਾਂ ਦਰਸ਼ਨ ਕਰ ਦਲਾਲੇ ਕਰਕੇ ਸੰਗਤਾਂ ਵਾਪਸ ਜਾਂਦੀਆਂ ਘਰਾਂ ਨੂੰ।
ਕੇਤੇ ਮੰਗੇ ਹੋਵੇ ਪਾਏ, ਕੀਤਿਆਂ ਨ ਮੰਨੀ ਗਈ ਜਾਏ। ਕੇਤੇ ਬਖਸ਼ੂ ਤੇਰਿਆ, ਕੇਤੇ ਲਏ ਪਾਰ। ਕੇਤੇ ਮੂਰਖ ਅਧਿਕਾਰੀ, ਕੇਤਿਆਂ ਜੋ ਸਮਾਨ।
ਤੁਸੀਂ Avtar Singh ਮਹਾਰਾਜ YouTube channel ਦੇਖਦੇ ਸੰਗਤਾਂ ਨੂੰ ਇਸ ਮਹਾਂਪੁਰਖਾਂ ਵੱਲੋਂ ਇੱਥੇ ਆਉਣ 'ਤੇ ਸੰਗਤਾਂ ਧੰਨਵਾਦ ਕਰਦੇ ਹਨ।
ਏਕ ਦਾਤ ਤੇਰੀ ਦਾਤਾਰ, ਬੰਦ ਕਲਾਤੀ ਬਾਣ ਹੋਇ। ਹੋ ਰਾਖ ਨਾ ਸਕੇ ਕੋਇ, ਜੇ ਕੋ ਕਾਇ ਆਖਣ ਪਾਇ। ਉਹ ਜਾਣੇ ਕੇਤੀਆਂ ਮੁਕਾਏ, ਆਪੇ ਜਾਣੇ ਆਪੇ ਦੇ। ਆਖੇ ਸੇ ਵੀ ਕੇ ਜਿਸਨੂੰ ਬਖਸ਼ੈ। ਸਿਫਤ ਸਲਾਹ ਨਾਨਕ ਪਾਤਸ਼ਾਹੀ। ਅਨੇਕ ਅਸੰਖਾ ਕੇਤੇ ਗਾਵਣਹਾਰੇ, ਕੇਤੇ ਰਾਗ ਪਰੀ ਸੋ ਕਹੀਐ ਕੇਤੇ ਗਾਵਣਹਾਰੇ। ਗਾਵੇ ਤੋ ਨ ਪਾਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਤਿਤ ਮੁਕਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵੇ ਇਸ ਆਪ ਭੰਡਾਰਨ ਗੜ ਗੜ ਵਾਜੇ ਨਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਨਾਥ ਨਾਥੀ ਸਮਝਾ ਤੀਰਥ ਅਗਰਾ ਸਾਧ।
ਸਮੂਹ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਪਵਿੱਤਰ ਸਥਾਨ ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਗੋਪਾਲ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੇ ਸਾਲਾਨਾ ਬਰਸੀ ਸਮਾਗਮ ਸ਼੍ਰੀਮਾਨ 108 ਸੰਤ ਬਾਬਾ ਗੋਪਾਲ ਸਿੰਘ ਜੀ, ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਸੰਤੋਖ ਸਿੰਘ ਦੇ ਬਰਸੀ ਸਮਾਗਮ
ਸੰਜੋਗ ਵਿਜੋਗ ਦੁਇ ਕਾਰ ਚਲਾਵੇ, ਵੇਖੇ ਆਵੇ ਭਾਗ। ਆਦੇਸ ਸੇ ਆਦੇਸ ਆਦਿ ਅਨੀਲ ਅਨਾਦਿ ਨਾਥ, ਜੁਗ ਜੁਗ ਏਕੋ ਵੇਸ। ਏਕਾ ਮਾਈ ਜਗਤ ਵਿਆਈ, ਤਿਲ ਚੀਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ।
ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਜੋ ਪਰਸੋਂ ਰੋਜ਼ ਆਰੰਭਤਾ ਹੋਈ ਸੀ, ਪਹਿਲੀ ਲੜੀ ਦੇਣ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਦ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਮਹਾਂਪੁਰਖਾਂ ਵੱਲੋਂ ਆਰੰਭ ਹੋਈ ਸੀ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਹਨ।
ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੇ ਉਹਨਾਂ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਨਾਥ। ਜੁਗ ਜੁਗ ਏਕੋ ਵੇਸ।
ਉਪਰੰਤ ਗੁਰੂ ਘਰ ਦੇ ਸ਼ਰਧਾਵਾਨਾਂ ਵੱਲੋਂ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਆਰੰਭਤਾ ਹੋਈ ਹੈ।
ਆਸਣ ਦੋਏ ਦੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ।
ਸੋ ਇਸ ਵੇਲੇ ਸਮੂਹ ਗ੍ਰੰਥੀ ਸਿੰਘਾਂ ਸੰਗਤਾਂ ਸਮੇਤ ਆਪ ਜੀ ਨੂੰ ਮਹਾਂਪੁਰਖਾਂ ਵੱਲੋਂ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਜੋ ਸਾਲਾਨਾ ਬਰਸੀ ਸਮਾਗਮ ਨੂੰ ਮੁੱਖ ਰੱਖਦਾ ਹੋਇਆ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਵਿੱਤਰ ਸਥਾਨਾਂ 'ਚ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਤਨ ਮਨ ਧਨ ਨਾਲ ਸੇਵਾ ਕਰੇ, ਆਪਣਾ ਅਮੋਲਕ ਘੜਾ ਸਫਲ ਬਣਾਓ, ਗੁਰੂ ਘਰ ਦੀ ਰੌਣਕ ਵਧਾਓ।
ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨੰਤ, ਜੁਗ ਏਕੋ ਵੇਸ। ਏਕ ਦੂਜੀ ਕੋ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਏਤ ਰਾਏ ਪਤ ਪਵੜੀਆਂ, ਚੜੀਏ ਹੋਏ ਅਸੀਸ।
ਅੱਜ ਤੋਂ ਲੈ ਕੇ 6, 7, 8 ਬਰਸੀ ਤੱਕ, 8 ਤੱਕ ਤਿੰਨੋਂ ਦਿਨ ਰਾਤ ਦੇ ਦੀਵਾਨ ਸਜਣੇ ਹਨ।
ਸੁਣ ਗੱਲਾਂ ਆਕਾਸ ਕੀ, ਕੀਤਾ ਆਈ ਰੀਸ।
ਸੋ ਇਸ ਸਮੇਂ ਦਾ ਲਾਹਾ ਲੈਂਦਿਆਂ ਹੋਇਆਂ, ਜਿਵੇਂ ਕਿ ਆਪ ਜਾਣਦੇ ਹੋ, ਬ੍ਰਹਮ ਗਿਆਨੀ ਸ਼੍ਰੀ ਮਾਨ 108 ਸੰਤ ਬਾਬਾ ਗੋਪਾਲ ਸਿੰਘ ਜੀ ਨੇ ਆਪ ਗੁਰੂ ਚਰਨਾਂ ਨਾਲ ਬਾਣੀ ਨਾਲ ਜੁੜੇ, ਅਨੇਕਾਂ ਹੀ ਪੁਰਾਣਿਆਂ ਨੂੰ ਗੁਰਬਾਣੀ ਨਾਲ ਜੋੜਿਆ।
ਨਾਨਕ ਨਦਰੀ ਪਾੜੀਐ, ਕੂੜੀ ਕੂੜ ਠੀਸ। ਆਖਣ ਜੋਰ ਚੁਪੈ ਨਹਿ ਜੋਰ, ਜੋਰ ਨ ਮੰਗਣ ਦੇ ਨ ਜੋਰ, ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੋਤੀ ਛੁਟੈ ਸੰਸਾਰ।
ਇਹਨਾਂ ਮਹਾਂਪੁਰਖਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਮਹਾਂਪੁਰਖਾਂ ਦੇ ਪਵਿੱਤਰ ਸਥਾਨ 'ਤੇ ਪਹੁੰਚ ਕਰਕੇ ਸੇਵਾ ਕਰੀਏ, ਬਾਣੀ ਸੁਣੀਏ ਤੇ ਲਾਹਾ ਲਈਏ।
ਜਿਤ ਜਿਵ ਕਰ ਵੇਖੇ ਸੋਏ, ਨਾਨਕ ਸਮ ਨੀਚ ਨ ਕੋਏ।
ਇਸ ਵੇਲੇ ਆਪ ਜੀ ਸਮੂਹ ਦਰਸ਼ਨ ਕਰ ਰਹੇ ਹੋ, ਗ੍ਰੰਥੀ ਸਿੰਘ ਸੇਵਾਦਾਰ ਹਾਜ਼ਰ ਹਨ।
ਰਾਤੀ ਰੁੱਤੀ ਤਿਥੀ ਵਾਰ, ਪਵਨ ਪਾਣੀ ਅਗਨੀ ਪਾਤਾਲ।
ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਮਹਾਂਪੁਰਖਾਂ ਵੱਲੋਂ ਕਈ 2 ਮਹੀਨਿਆਂ ਤੋਂ ਲਗਾਤਾਰ ਜੋ ਕਾਰ ਸੇਵਾ ਤੇ ਆਰੰਭਤਾ ਹੋਈ ਸੀਗੀ, ਆਪ ਜੀ ਦਰਸ਼ਨ ਕਰ ਰਹੇ ਹੋ।
ਤਿਸ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ।
ਨਵੀਆਂ ਬਿਲਡਿੰਗਾਂ, ਨਵੇਂ ਲੰਗਰ ਹਾਲ ਤੇ ਭਾਂਡੇ ਧੋਣ ਵਾਸਤੇ ਵੀ ਸ਼ੈੱਡ ਤਿਆਰ ਕੀਤੀ ਗਈ ਹੈ।
ਤਿਨ ਕੇ ਨਾਮ ਅਨੇਕ ਅਨੰਤ, ਕਰਨੀ ਕਰਨੀ ਹੋਏ ਵਿਚਾਰ।
ਹੋਰ ਵੀ ਪ੍ਰਬੰਧ ਮਹਾਂਪੁਰਖਾਂ ਵੱਲੋਂ ਜੋ ਗੁੰਬਦ ਦੀ ਸੇਵਾ ਕੀਤੀ ਗਈ ਹੈ।
ਸੱਚਾ ਆਪ ਸੱਚਾ ਦਰਬਾਰ, ਤਿੱਥੇ ਸੋਹਣ ਪੰਚ ਪਰਵਾਨ।
ਇਹਨਾਂ ਦਾ ਮਤਲਬ ਇਹੀ ਆ ਵੀ ਸਾਰਿਆਂ ਦਾ ਸਾਡਾ ਫਰਜ਼ ਬਣਦਾ ਹੈ ਕਿ ਮਹਾਂਪੁਰਖਾਂ ਦੇ ਦਸਾਏ ਰਸਤੇ ਚੱਲੀਏ।
ਨਦਰੀ ਕਰਮ ਪਵੈ ਨੀਸਾਨ, ਕੱਚ ਪਕਾਈ ਉਸੇ ਪਾਏ, ਨਾਨਕ ਗਿਆ ਜਗ ਜਾਏ।
ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਹਾਂ ਕਿ ਗੁਰੂ ਘਰ ਕੇ ਪਹੁੰਚ ਕਰਕੇ ਆਪਣਾ ਸਫਲ ਜੀਵਨ ਬਣਾਓ, ਨਸ਼ਿਆਂ ਨੂੰ ਤਿਆਗ ਕਰਕੇ ਗੁਰੂ ਚਰਨਾਂ ਨਾਲ ਜੁੜੀਏ, ਬਾਣੀ ਪੜ੍ਹੀਏ, ਸੁਣੀਏ, ਸੇਵਾ ਕਰੀਏ, ਆਪਣਾ ਅਗਲਾ ਜੋ ਜੀਵਨ ਆ ਕਿਰਪਾ ਕਰਕੇ ਚੜ੍ਹਦੀ ਕਲਾ ਨਿਕਲ ਨਿਕਲ ਜਾਵੇ।
ਧਰਮ ਖੰਡ ਕਾਇ ਮੋ ਧਰਮ, ਗਿਆਨ ਖੰਡ ਕਾਇਆ ਸੁਖ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ ਵੇਸ। ਕੇਤੇ ਬਰਮੈ ਘਾਟ ਸਖਈਐ, ਰੂਪ ਰੰਗ ਕੇ ਵੇਸ।
ਸੋ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਵੱਧ ਤੋਂ ਵੱਧ ਪਵਿੱਤਰ ਸਥਾਨਾਂ 'ਤੇ ਪਹੁੰਚ ਕੇ ਬਾਣੀ ਸੁਣੋ, ਸੇਵਾ ਕਰਕੇ ਤਨ ਮਨ ਧਨ ਨਾਲ ਅਮੋਲਕ ਸਭਾ ਬਣਾਓ, ਗੁਰੂ ਘਰ ਦੀ ਰੌਣਕ ਵਧਾਓ।
ਕੇਤੀਆਂ ਕਰਨੀ ਵੇਖ ਕੇਤੇ, ਕੇਤੇ ਧੂਪ ਦੇਸ। ਕੇਤੇ ਇੰਦਨ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਤ੍ਰਿਭੁਵਨ ਨਾਥ ਕੇਤੇ, ਕੇਤੇ ਕੇਲੀ ਵੇਸ।
ਅੱਜ ਕੱਲ੍ਹ ਤੇ ਪਰਸੋਂ ਤੱਕ ਜੋ ਮੁੱਖ ਸਮਾਗਮ ਬੜੀ ਹੀ ਸ਼ਰਧਾ ਭਾਵਨਾ ਮਨਾਏ ਜਾ ਰਹੇ ਹਨ।
ਕੇਤੇ ਦੇਵ ਦਾਨਵ ਕੇਤੇ, ਕੇਤੇ ਰਤਨ ਸਮੰਦਰ।
ਤਿੰਨੇ ਦਿਨ ਦੀਵਾਨ ਸਜਣੇ ਹਨ।
ਕੇਤੀਆਂ ਖਾਣੇ ਕੇਤੀਆਂ ਬਾਣੇ, ਕੇਤੇ ਪਾਲ ਤਰੰਗ।
ਪਰਸੋਂ ਤੋਂ ਲੈ ਕਰਕੇ ਮੇਨ ਸਮਾਗਮ ਤੱਕ ਚਾਹ ਪਾਣੀ ਦੇ ਲੰਗਰ, ਗੁਰ ਕੇ ਲੰਗਰ ਟੁੱਟ ਵਰਤ ਰਹੇ ਹਨ।
ਕੇਤੀਆਂ ਸੋਤੀ ਦੇਵ ਕੇਤੇ, ਨਾਨਕ ਅੰਤ ਨ ਅੰਤ।
ਸੋ ਸਮੂਹ ਸੰਗਤਾਂ ਨੂੰ ਮਹਾਂਪੁਰਖਾਂ ਵੱਲੋਂ ਨਿਮਰਤਾ ਸਾਹਿਬ ਬੇਨਤੀ ਕਿ ਆਪ ਜੀ ਆਓ, ਪਵਿੱਤਰ ਸਥਾਨਾਂ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣੇ ਮੋੜ ਕਲਾ ਸਭਾ ਬਣਾਓ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਬਿਨੋਦ ਕੋਲ ਆਨੰਦ। ਸਰਬ ਖੰਡ ਕੀ ਬਾਣੀ ਰੂਪ, ਤਿੱਥੇ ਬਾਤ ਕਰੀਏ ਬਹੁਤੀ ਧੂਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕੀ ਸਿੱਧਾ ਕੀ ਸੁਧ, ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਮੁੱਖ ਸਮਾਗਮ ਸਾਡੇ ਪਰਸੋਂ ਨੂੰ ਕੀਤੇ ਜਾ ਰਹੇ ਹਨ, ਉਹਨਾਂ ਦੇ ਸੰਦਰਭ ਵਿੱਚ ਪਹਿਲਾਂ ਜੋ ਆਈਆਂ ਹੋਈਆਂ ਸੰਗਤਾਂ ਨੂੰ, ਉਹਨਾਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਮੁਲਕ ਸਮਾਂ ਕੱਢ ਕੇ ਪਵਿੱਤਰ ਸਥਾਨਾਂ 'ਚ ਪਹੁੰਚੇ ਹਨ।
ਤਿੱਥੇ ਜੋਧ ਮਹਾਵਲ ਸੂਰ, ਤਿਨ ਮੈਂ RAM ਰਹਿਆ ਭਰਪੂਰ। ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਏ। ਨਾ ਹੋ ਮਰੇ ਨ ਠਾਗੇ ਜਾਹੇ, ਜਿਨ ਕੈ RAM ਵਸੇ ਮਨ ਮਾਹੇ।
ਜੋ ਮੁੱਖ ਸਮਾਗਮ ਸਾਡੇ ਪਰਸੋਂ ਦੇ ਜੋ ਅੰਮ੍ਰਿਤ ਵੇਲੇ 9:30 10 ਵਜੇ ਧੁਰ ਕੀ ਬਾਣੀ ਆਈ ਇਤਨੀ ਸਗਲੀ ਚਿੰਦ ਮਿਟਾਈ ਜੀ ਦੇ ਭੋਗ ਪਾਏ ਜਾਣਗੇ।
ਤਿੱਥੇ ਭਗਤ ਵਸੈ ਕੈ ਲੋਕ, ਕਰੇ ਅਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ।
ਉਪਰੰਤ ਮਹਾਨ ਦੀਵਾਨ ਸਜਣਗੇ, ਜਿਨ੍ਹਾਂ ਵਿੱਚ ਹਜ਼ੂਰੀ ਰਾਗੀ ਜਥਿਆਂ ਵੱਲੋਂ, ਢਾਡੀ ਜਥਿਆਂ ਵੱਲੋਂ ਤੇ ਮਹਾਂਪੁਰਖਾਂ ਵੱਲੋਂ ਵੀ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਜਾਣੀ ਹੈ।
ਤਿੱਥੇ ਖੰਡ ਮੰਡਲ ਬਰਭੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਤਿੱਥੇ ਲੋ ਲੋ ਆਕਾਰ, ਜਿ ਜਿ ਹੁਕਮ ਤਿਵੈ ਤਿਵ ਕਾਰ।
ਮੈਂ ਇਸ ਦੁਆਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੁੱਖ ਜੋ ਸਮਾਗਮ 8 ਤਰੀਕ ਦੇ ਵੱਧ ਤੋਂ ਸੰਗਤਾਂ ਪਹੁੰਚੋ, ਗੁਰੂ ਚਰਨਾਂ ਨਾਲ ਬਾਣੀ ਸੁਣੋ, ਕੀਰਤਨ ਸੁਣੋ, ਸੇਵਾ ਕਰਕੇ ਤੇ ਮਹਾਂਪੁਰਖਾਂ ਦੇ ਜੋ ਬਚਨ ਅਨਮੋਲ ਹੁੰਦੇ ਹਨ ਉਹਨਾਂ ਦੇ ਸੁਣੀਏ, ਆਪਣਾ ਜੀਵਨ ਸਫਲ ਬਣਾਈਏ।
ਵੇਖੈ ਬਿਨਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾੜਾ ਪੀਰ ਸਮਿਆਲ, ਹਰਨ ਮਨ ਬਿਦ ਹਥਿਆਰ। ਤਉ ਕਲਾ ਗਣਪ ਤਉ ਤਾਉ ਪਾਂਦਾ ਪਾਉ।
ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਅੰਮ੍ਰਿਤ ਘਾਲ ਘੜੀਏ ਸ਼ਬਦ ਸੱਚੀ ਟਕਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ ਕੋ ਨਦਰ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਤਨ ਮਨਜ਼ੂਰ, ਕਰਮੀ ਆਪੋ ਆਪਣੀ।
ਸੋ ਨਿਹਾਲ।